ਪ੍ਰਸ਼ਾਸਨ ਦੇਖੋ ਜੀ, ਜਦ ਕੋਈ ਹਾਦਸਾ ਹੋ ਜਾਂਦਾ ਹੈ, ਉਸ ਤੋਂ ਬਾਅਦ ਜਾਗਦਾ ਹੈ। ਇੱਥੇ ਅਵਿਨਾਸ਼ ਦੀ ਪੱਤਰਕਾਰ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਜਾਗ ਗਿਆ। ਹੁਣ ਸਾਰੇ ਖੰਭੇ ਪੋਲਾਂ ਦੇ ਨਾਲ ਸੀਮੈਂਟਡ ਕਰਕੇ ਪੱਕੇ ਕਰ ਰਿਹਾ ਹੈਗਾ। ਇਹੀ ਅਗਰ ਪ੍ਰਸ਼ਾਸਨ ਆਪਣਾ ਕੰਮ ਪਹਿਲਾਂ ਕਰ ਲਵੇ, ਨਾ ਹੀ ਪਬਲਿਕ ਨੂੰ ਦਿੱਕਤ ਹੋਵੇ, ਨਾ ਹੀ ਕੋਈ ਦਾ ਜਾਨੀ ਨੁਕਸਾਨ ਹੋਵੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ on air ਨਾਲ, ਮੈਂ ਹਾਂ ਚਰਨਜੀਤ ਜੋਸ਼ੀ। ਅੱਜ ਅਸੀਂ ਤੁਹਾਡੇ ਲਈ ਕਿਉਂ ਖਬਰ ਲੈ ਕੇ ਆਏ ਹਾਂ ਕਿ ਪ੍ਰਸ਼ਾਸਨ ਜਿਹੜਾ ਹੈਗਾ ਹੈ, ਉਹ ਕਿਸੇ ਹੋਰ ਹਾਦਸੇ ਦੀ ਮੈਨੂੰ ਲੱਗਦਾ ਉਡੀਕ ਕਰ ਰਿਹਾ। ਤਸਵੀਰ ਪਹਿਲਾਂ ਤੁਹਾਨੂੰ ਦਿਖਾਵਾਂਗਾ ਇਸ ਪਿੱਲਰ ਤੋਂ। ਇਹ ਜਿਹੜਾ ਪਿੱਲਰ ਹੈ, ਇਹ ਪਿੱਲਰ ਦੇ ਸਹਾਰੇ ਮਤਲਬ ਇੱਕ ਪਾਣੀ ਦੀ ਟੰਕੀ ਹੈ। ਤਸਵੀਰ ਹੈਗੀ ਹੈ ਪਟਿਆਲਾ ਦੇ ਆਰੀਆ ਸਮਾਜ ਚੌਂਕ ਦੀ। ਸਾਰੇ ਤੁਸੀਂ ਦੇਖ ਰਹੇ ਹੋ, ਪਿੱਲਰ ਦੇਖ ਰਹੇ ਹੋ ਤੁਸੀਂ ਕੀ ਕੀ ਖਸਤਾ ਹਾਲਤ ਦੇ ਵਿੱਚ ਹੋਏ ਪਏ ਨੇ। ਇਹ ਜਿਹੜੀ ਪਾਣੀ ਦੀ ਟੰਕੀ ਹੈ, ਬਹੁਤ ਸਾਲ ਪੁਰਾਣੀ ਟੰਕੀ ਹੈ ਪਾਣੀ ਦੀ ਆਰੀਆ ਸਮਾਜ ਦੀ, ਪਰ ਜਿਹੜਾ ਖਸਤਾ ਹਾਲਤ ਚ ਹੋਈ ਪਈ ਹੈ, ਕਿਸੇ ਹਾਦਸੇ ਦੀ ਉਡੀਕ ਕਰ ਰਿਹਾ। ਮਤਲਬ ਇਹ ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿ ਆਹ ਪਿੱਲਰ, ਮੈਂ ਕੈਮਰਾਮੈਨ ਨੂੰ ਇੱਧਰ ਕਹਾਂਗਾ ਤੁਹਾਨੂੰ ਦਿਖਾਣਗੇ ਕਿ ਸਰੀਏ ਤੱਕ ਵੀ ਦਿਖ ਰਹੇ ਨੇ, ਜਿਹੜੇ ਸਰੀਏ ਹੈਗੇ ਆ, ਉਹ ਵੀ ਦਿਖ ਰਹੇ ਨੇ ਕਿ ਕਿਸੇ ਵੀ ਟਾਈਮ ਕੋਈ ਹਾਦਸਾ ਵੀ ਉਰੇ ਹੋ ਸਕਦਾ ਹੈ। ਅਜੇ ਪਿਛਲੇ ਦਿਨੀ ਸਾਡੇ ਇੱਕ ਪੱਤਰਕਾਰ ਸਾਥੀ ਜੋ ਅਵਿਨਾਸ਼ ਕੰਬੋਜ ਦੀ ਵੀ ਇਸੇ ਪਾਰਕ ਦੇ ਵਿੱਚ ਲਾਈਟਾਂ ਵਾਲੇ ਖੰਭੇ ਦੇ ਉੱਪਰ ਗਿਰ, ਜਿਹੜਾ ਉਹਦੇ ਉੱਪਰ ਗਿਰ ਗਿਆ ਸੀ, ਉੱਥੇ ਉਹਦੀ ਮੌਤ ਹੋ ਗਈ ਸੀ। ਪਰ ਇਹ ਜਿਹੜੀ ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ ਬਾਰ-ਬਾਰ, ਇਹ ਪਾਣੀ ਦੀ ਟੰਕੀ ਹੈ ਆਰੀਆ ਸਮਾਜ ਚੌਂਕ ਦੀ, ਜਿਹੜੀ ਕਿ ਪੂਰੀ ਖਸਤਾ ਹਾਲਤ 'ਚ ਹੋਈ ਪਈ ਹੈ। ਔਰ ਇਸ ਟੰਕੀ ਦੇ ਆਲੇ ਦੁਆਲੇ ਦੋ ਸਕੂਲ ਲੱਗਦੇ ਨੇ, ਇੱਕ ਸਰਕਾਰੀ ਸਕੂਲ ਹੈ, ਇੱਕ ਪ੍ਰਾਈਵੇਟ ਸਕੂਲ ਹੈ। ਪਰ ਪ੍ਰਸ਼ਾਸਨ ਜਿਹੜਾ ਹੈਗਾ ਕੋਈ ਕੁੰਭਕਰਨ ਦੀ ਨੀਂਦ ਹੀ ਸੁੱਤਾ ਪਿਆ ਲੱਗਦਾ ਹੈ, ਕਿਉਂਕਿ ਇਹ ਕੋਈ ਹਾਦਸੇ ਦੀ ਉਡੀਕ ਹੀ ਦੇ ਰਹੀ ਹੈ। ਕੋਈ ਵੀ ਵੱਡਾ ਕੋਈ ਭਾਣਾ ਵਾਪਰ ਸਕਦਾ ਹੈ। ਹਨੇਰੀ ਦੇ ਤੂਫਾਨ ਦੇ ਮੌਸਮ ਚੱਲ ਰਹੇ ਨੇ, ਤੁਹਾਨੂੰ ਪਤਾ ਹੈ ਕਿ ਮੌਸਮ ਜਿਹੜਾ ਹੈਗਾ ਉਹ ਕਿਵੇਂ ਚੱਲ ਰਿਹਾ, ਤੂਫਾਨ ਵੀ ਆ ਸਕਦਾ, ਹਨੇਰੀ ਚੱਲ ਰਹੀ ਹੈ। ਪਰ ਇਹ ਤੁਸੀਂ ਤਸਵੀਰ ਉੱਪਰ ਤੋਂ ਵੀ ਦਿਖਾਵਾਂਗੇ ਵੀ ਕੀ ਉੱਪਰ ਤੱਕ ਇਹ ਪਿੱਲਰ ਜਿਹੜੇ ਕਿ ਇਹ ਪਿੱਲਰਾਂ ਤੋਂ ਉੱਪਰ ਤੱਕ ਪੌੜੀ ਜਿਹੜੀ ਪੂਰੀ ਖਸਤਾ ਹਾਲਤ ਜਾਂ ਤਰੇੜਾਂ ਆਈਆਂ ਪਈਆਂ। ਬੇਸ਼ੱਕ ਜਿਹੜੇ ਵੱਖ-ਵੱਖ ਕਾਰਪੋਰੇਸ਼ਨ ਦੇ ਅਧਿਕਾਰੀ ਹੈਗੇ ਆ, ਉਹ ਜਦੋਂ ਵੀ ਕੋਈ ਵਾਰਦਾਤ ਹੁੰਦੀ ਆ ਉਦੋਂ ਹੀ ਬੋਲਦੇ ਨੇ। ਪਰ ਬੇਸ਼ੱਕ ਡਿਪਟੀ ਕਮਿਸ਼ਨਰ ਪਟਿਆਲਾ ਨੇ ਇੱਕ ਖਸਤਾ ਬਿਲਡਿੰਗਾਂ ਦੀ ਇੱਕ ਲੈਟਰ ਵੀ ਕੱਢੀ ਸੀ ਕਿ ਉਸਦਾ ਸਰਵੇ ਕੀਤਾ ਜਾਵੇ ਪਟਿਆਲੇ ਦੇ ਵਿੱਚ। ਪਰ ਇਹ ਤੁਸੀਂ ਜਿਹੜੀ ਤਸਵੀਰ ਦੇਖ ਰਹੇ ਹੋ ਮੇਰੇ ਆਲੇ ਦੁਆਲੇ, ਔਰ ਮੈਂ ਇੱਧਰ ਵੀ ਕੈਮਰਾਮੈਨ ਨੂੰ ਕਹਾਂਗਾ ਦਿਖਾਵਾਂਗੇ ਕਿ ਇਹ ਜਿਹੜਾ ਪਿੱਲਰ ਹੈ, ਤੁਸੀਂ ਆਪ ਦੇਖ ਰਹੇ ਹੋ ਕਿ ਇਹ ਪੌੜੀਆਂ, ਇਹ ਟੰਕੀ ਦੇ ਉੱਪਰ ਜਾਂਦੀ ਹੈ ਪੌੜੀਆਂ। ਤੇ ਇੱਧਰ ਤੁਸੀਂ ਥੱਲੇ ਦੇਖੋ ਵੀ ਕਿੰਨੇ ਕਿੰਨੇ ਮਤਲਬ ਸਰੀਏ ਕਿਸੇ ਹਾਦਸੇ ਦੀ ਉਡੀਕ ਹੀ ਦੇ ਰਿਹਾ ਇਹ। ਤੁਸੀਂ ਇਹ ਦੇਖੋ ਇੱਧਰੋਂ, ਇੱਧਰ ਆ ਦੇਖੋ ਤੁਸੀਂ ਕਿ ਜਦੋਂ ਵੀ ਕੋਈ ਇਹੋ ਜਿਹੀ ਘਟਨਾ ਜੇ ਵਾਪਰ ਜੇ, ਕਿਆ ਉਸ ਤੋਂ ਪਹਿਲਾਂ ਹੀ ਪ੍ਰਸ਼ਾਸਨ ਨੂੰ ਇਸ ਤੇ ਦੇਖ ਰੇਖ ਕਰਨੀ ਚਾਹੀਦੀ ਹੈ, ਇਸ ਨੂੰ ਬੰਦ ਕਰਨਾ ਚਾਹੀਦਾ ਇਸ ਚੀਜ਼ ਨੂੰ? ਕਿਉਂਕਿ ਇਹ ਤੁਸੀਂ ਦੇਖ ਰਹੇ ਹੋ, ਇਹ ਆਰੀਆ ਸਮਾਜ ਪਾਰਕ ਹੈ। ਮੈਂ ਤੁਹਾਨੂੰ ਬਾਹਰ ਦੀ ਵੀ ਤਸਵੀਰ ਦਿਖਾਨਾ ਹੈ ਕਿ ਬਹੁਤ ਹੀ ਮਾੜੀ ਹਾਲਤ ਹੈ ਇਸ ਟੰਕੀ ਦੀ, ਇਹ ਕਿਸੇ ਵੀ ਟਾਈਮ ਕੋਈ ਵੀ ਘਟਨਾ ਵਾਪਰ ਸਕਦੀ ਹੈ। ਔਰ ਇਹ ਜਿਹੜਾ ਰਸਤਾ ਹੈਗਾ, ਬੇਸ਼ੱਕ ਇਹ ਰਸਤਾ ਤੁਸੀਂ ਉਰੇ ਤੋਂ ਵੀ ਦੇਖ ਰਹੇ ਹੋ ਕਿ ਤੁਹਾਨੂੰ ਬਾਹਰ ਤੋਂ ਤਸਵੀਰ ਦਿਖਾ ਰਹੇ ਹਾਂ, ਇਹ ਵੀ ਕੰਧ ਟੁੱਟੀ ਪਈ ਆ ਔਰ ਉੱਪਰ ਤੱਕ ਤੁਹਾਨੂੰ ਕੈਮਰਾਮੈਨ ਦਿਖਾਏਗਾ ਕਿ ਕਿਵੇਂ ਤੱਕ ਇਹ ਟੰਕੀ ਜਿਹੜੀ ਹੈਗੀ ਆ ਹਾਦਸੇ ਦੀ ਉਡੀਕ ਦੇ ਰਹੀ ਹੈ। ਸਾਹਮਣੇ ਇੱਧਰ ਵੀ ਦੇਖੋ ਤੁਸੀਂ, ਸਕੂਲ ਹੈ ਔਰ ਜੇ ਟੰਕੀ ਗਿਰ ਵੀ ਜਾਵੇ, ਤੁਹਾਨੂੰ ਇਹ ਤਸਵੀਰ ਸਾਹਮਣੇ ਦਿਖਾਏਗਾ ਕਿ ਇਹ ਸਕੂਲ ਹੈ, ਸਰਕਾਰੀ ਐਸਡੀ ਸੀਨੀਅਰ ਸੈਕੰਡਰੀ ਸਕੂਲ ਹੈ। ਅਗਰ ਕੋਈ ਵੀ ਘਟਨਾ ਵਾਪਰਦੀ ਹੈ ਟੰਕੀ ਦੇ ਤਾਂ ਇਹ ਸਿੱਧੀ ਸਕੂਲ ਕਨੀ, ਇੱਧਰ ਆਲੇ ਦੁਆਲੇ ਬਾਜ਼ਾਰ ਹੈਗੀ ਹੈ, ਬਾਜ਼ਾਰ ਦੇ ਉੱਪਰ ਵੀ ਕੋਈ ਘਟਨਾ ਵਾਪਰ ਸਕਦੀ ਹੈ। ਸੋ ਪ੍ਰਸ਼ਾਸਨ ਨੂੰ ਵੀ ਲੋੜ ਹੈ ਕਿ ਇਸ ਕਨੀ ਧਿਆਨ ਦਿਆ ਜਾਵੇ। ਅਸੀਂ ਸੋ ਉਰੇ ਕੋਈ ਬਜ਼ੁਰਗ ਵੀ ਬੈਠੇ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ, ਕਿਉਂਕਿ ਬਹੁਤ ਹੀ ਵੱਡੀ ਗੱਲ ਹੈ ਇਹ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਇਹਦੇ ਤੇ। ਪਹਿਲਾਂ ਇੱਕ ਪਿਛਲੇ ਦਿਨ ਇੱਕ ਪੱਤਰਕਾਰ ਦੀ ਮੌਤ ਹੋਈ ਹੈ ਇੱਥੇ ਹੀ, ਉਹ ਖੰਭਾ ਗਿਰਿਆ ਸੀ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਅੰਕਲ। ਟੰਕੀ ਦੀ ਹਾਲਤ ਬਹੁਤ ਮਾੜੀ ਹੋਈ ਪਈ ਹੈ ਨਾ?
ਬਹੁਤ ਮਾੜੀ ਹੈ ਜੀ।
ਤੁਸੀਂ ਵੀ ਤਾਂ ਆਉਂਦੇ ਜਾਂਦੇ ਹੋ, ਖਤਰੇ ਵਾਲੀ ਗੱਲ ਤਾਂ ਹੈਗੀ ਹੈ ਵੈਸੇ।
ਅੱਜ ਖੰਭਾ ਗਿਰਿਆ ਹੋਇਆ।
ਆਹ ਦੇਖੋ, ਆਹ ਇੱਕ ਮੈਂ ਤੁਹਾਨੂੰ ਦੋਸਤੋ ਆ ਵੀ ਦਿਖਾਵਾਂ ਕਿ ਆਹ ਖੰਭਾ ਸੀ ਉਹ ਜਿੱਥੇ ਪੱਤਰਕਾਰ ਅਵਿਨਾਸ਼ ਦੀ ਡੈਥ ਹੋਈ ਸੀ। ਇਹ ਉਹ ਖੰਭਾ ਹੈ, ਇਹ ਦੇਖੋ ਅਜੇ ਤੱਕ ਇਹਦੇ ਤੇ ਪੈਪ ਅੰਦਰ ਹੀ ਹੈ, ਮਤਲਬ ਉਰੋਂ ਹੋਇਆ ਸੀ। ਇਵੇਂ ਆ ਟੰਕੀ ਹੈ, ਆਲੇ ਦੁਆਲੇ ਲੋਕ ਬੈਠੇ ਆ, ਜਿਹੜੇ ਬਜ਼ੁਰਗ ਹੈਗੇ ਆ, ਉਰੇ ਕੋਈ ਤਾਂ ਆਰਾਮ ਕਰਨ ਆਉਂਦਾ, ਕੋਈ ਸੈਰ ਕਰਨ ਆਉਂਦਾ। ਪਰ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇਹ ਟੰਕੀ ਕਨੀ ਧਿਆਨ ਦਿੱਤਾ ਜਾਵੇ, ਕੋਈ ਇਹੋ ਜਿਹੀ ਘਟਨਾ ਨਾ ਵਾਪਰ ਜਾਏ ਕਿ ਜਿਸ ਕਾਰਨ ਕਿਸੇ ਦੀ ਜਾਨ ਨੂੰ ਨੁਕਸਾਨ ਹੋਵੇ। ਸੋ ਅਸੀਂ ਕੁਝ ਲੋਕਾਂ ਨਾਲ ਵੀ ਗੱਲ ਕਰਾਂਗੇ ਇਸ ਬਾਰੇ ਤੇ ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਜਿਹੜੀ ਗੱਲ ਹੈ ਕਿੱਥੇ ਤੱਕ ਪ੍ਰਸ਼ਾਸਨ ਇਹਤੇ ਧਿਆਨ ਦਿੰਦਾ ਜਾਂ ਨਹੀਂ। ਸੋ ਬਜ਼ੁਰਗ ਵੀ ਬੈਠੇ ਆ ਜਿਹੜੇ ਉਰੇ ਮਤਲਬ ਆਰਾਮ ਕਰਨ ਆਉਂਦੇ ਆ। ਅੰਕਲ, ਸਾਡੀ ਇੱਕ ਗੱਲ ਹੈ, ਟੰਕੀ ਦੀ ਹਾਲਤ ਬਹੁਤ ਮਾੜੀ ਹੋਈ ਪਈ ਹੈ।
ਹਾਂਜੀ।
ਪਹਿਲਾਂ ਵੀ ਇੱਕ ਉਰੇ ਪੱਤਰਕਾਰ ਦੀ ਵੀ ਮੌਤ ਹੋ ਗਈ। ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ? ਤੁਹਾਨੂੰ ਲੱਗਦਾ ਜੀ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ? ਕੋਈ ਗੱਲ ਨਹੀਂ, ਤੁਸੀਂ ਬੈਠੇ, ਕੋਈ ਐਸੀ ਗੱਲ, ਤੁਸੀਂ ਦੇਖਦੇ ਹੀ ਹੋ। ਬਾਊ ਜੀ, ਮੇਰਾ ਇੱਕ ਕੁਐਸਚਨ ਹੈ, ਤੁਸੀਂ ਰੋਜ਼ ਆਉਂਦੇ ਹੋ ਉਰੇ, ਤੁਸੀਂ ਵੀ ਦੇਖੋ ਰਿਟਾਇਰ ਹੋਵੋਗੇ, ਆਰਾਮ ਕਰਨ ਆਉਂਦੇ, ਜਿਵੇਂ ਵੀ ਹੈ, ਟੰਕੀ ਦੀ ਹਾਲਤ ਬਹੁਤ ਖਸਤਾ ਹੋਈ।
ਬਹੁਤ ਖਸਤਾ ਹੈ ਜੀ। ਅੱਗੇ ਵੀ ਇੱਕ ਵਾਰੀ ਆਏ ਸੀਗੇ, ਉਹ ਮਸ਼ੀਨਾਂ ਮਸ਼ੂਨਾਂ ਲਾ ਕੇ ਉਹਨਾਂ ਨੇ ਚੈੱਕ ਕੀਤੀ ਸੀਗੀ। ਬਾਕੀ ਸਾਨੂੰ ਇੰਨੀ ਸਮਝ ਨਹੀਂ ਹੈਗੀ, ਉਹ ਚੈੱਕ ਕਰਕੇ ਚਲੇ ਗਏ ਸੀਗੇ।
ਮਤਲਬ
ਪ੍ਰਸ਼ਾਸਨ ਦੇਖੋ ਜੀ, ਜਦ ਕੋਈ ਹਾਦਸਾ ਹੋ ਜਾਂਦਾ, ਉਸ ਤੋਂ ਬਾਅਦ ਜਾਗਦਾ ਹੈ। ਇੱਥੇ ਅਵਿਨਾਸ਼ ਦੀ ਪੱਤਰਕਾਰ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਪ੍ਰਸ਼ਾਸਨ ਜਾਗ ਗਿਆ, ਹੁਣ ਸਾਰੇ ਖੰਭੇ ਪੋਲਾਂ ਦੇ ਨਾਲ ਸੀਮੈਂਟਡ ਕਰਕੇ ਪੱਕੇ ਕਰ ਰਿਹਾ ਹੈਗਾ। ਇਹੀ ਅਗਰ ਪ੍ਰਸ਼ਾਸਨ ਆਪਣਾ ਕੰਮ ਪਹਿਲਾਂ ਕਰ ਲਵੇ, ਨਾ ਹੀ ਪਬਲਿਕ ਨੂੰ ਦਿੱਕਤ ਹੋਵੇ, ਨਾ ਹੀ ਕੋਈ ਦਾ ਜਾਨੀ ਨੁਕਸਾਨ ਹੋਵੇ।
ਨਹੀਂ, ਬਿਲਕੁਲ, ਦੋ ਸਕੂਲ ਲੱਗਦੇ ਆ ਉਰੇ।
ਹਾਂਜੀ, ਬੱਚੇ ਬਹੁਤ ਆਉਂਦੇ ਆ ਜੀ। ਅੱਜ ਕੱਲ੍ਹ ਤਾਂ ਛੁੱਟੀਆਂ ਹੋਈਆਂ ਪਈਆਂ, ਅਗਰ ਛੁੱਟੀਆਂ ਨਹੀਂ ਆਉਂਦੀਆਂ ਤਾਂ ਕੋਈ ਬੜਾ ਹਾਦਸਾ ਵੀ ਹੋ ਸਕਦਾ ਸੀਗਾ। ਇਸ ਕਰਕੇ ਪ੍ਰਸ਼ਾਸਨ ਨੂੰ ਦੇਖਭਾਲ ਕਰਨੀ ਚਾਹੀਦੀ ਹੈ। ਪਾਰਕਾਂ ਜਿਹੜੀਆਂ ਚੀਜ਼ਾਂ ਲਵਾਰਿਸ ਪਈਆਂ, ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜਿਸ ਤਰ੍ਹਾਂ ਕੱਲ੍ਹ ਵੀ ਇੱਥੇ ਕੁਝ ਪੱਤਰਕਾਰ ਆਏ ਸੀ, ਉਹਨਾਂ ਨੇ ਫੋਟੋਆਂ ਦਿੱਤੀਆਂ, ਟਰਾਂਸਫਾਰਮਰ ਦੀਆਂ ਤਾਰਾਂ ਕਾਫੀ ਨੰਗੀਆਂ ਪਈਆਂ। ਕੋਈ ਵੀ ਮਾੜਾ ਜਿਹਾ ਵੀ ਕਿਸੇ ਨਾਲ ਛੂਏਗਾ ਤਾਂ ਉਹਦੀ ਜਾਨ ਵੀ ਜਾ ਸਕਦੀ ਹੈ। ਤੁਸੀਂ ਖੁਦ ਜਾ ਕੇ ਦੇਖ ਲਓ ਤਾਰਾਂ, ਕੋਈ ਪ੍ਰਸ਼ਾਸਨ, ਕੋਈ ਬਿਜਲੀ ਬੋਰਡ ਦਾ ਬੰਦਾ ਤੇ ਉੱਥੋਂ ਉਦੋਂ ਹੀ ਇੱਥੇ ਆਉਂਦੇ ਆ,
ਮਤਲਬ ਜਦੋਂ ਘਟਨਾ ਵਾਪਰ ਜਾਂਦੀ ਹੈ ਉਦੋਂ ਆਉਂਦੇ ਹੋ ਸਾਰੇ।
ਉਦੋਂ ਹੀ ਆਉਂਦੇ ਆ ਜਦੋਂ ਕੋਈ ਧਮਾਕਾ ਜਾਂ ਪਟਾਕਾ ਹੋ ਜਾਂਦਾ। ਉਸ ਤੋਂ ਪਹਿਲਾਂ ਕੋਈ ਨਹੀਂ ਇੱਥੇ ਆ ਕੇ ਵੜਦਾ।
ਸੋ ਬਿਲਕੁਲ ਅਸੀਂ ਦੇਖਦੇ ਵੀ ਹਾਂ, ਤਾਰਾਂ ਕਹਿ ਰਹੇ ਹਾਂ ਇਹ ਬਿਲਕੁਲ ਆ ਦੇਖੋ ਹਾਦਸੇ ਨੂੰ ਹੀ ਆ ਵੀ ਮਤਲਬ ਮੌਤ ਨੂੰ ਹੀ ਸੱਦਾ ਦੇ ਰਿਹਾ, ਭਾਵੇਂ ਕਾਰਪੋਰੇਸ਼ਨ ਦੇ ਤੇ ਭਾਵੇਂ ਬਿਜਲੀ ਬੋਰਡ ਹੈ। ਕਹਿੰਦੇ ਆ ਇਹ ਦੇਖੋ ਦੋ ਟਰਾਂਸਫਾਰਮਰ ਤੇ ਇਹਦੇ ਤਾਰਾਂ ਨੰਗੀਆਂ, ਮਤਲਬ ਬਹੁਤ ਹੀ ਵੱਡੇ ਹਾਦਸੇ ਨੂੰ ਕਾਰਨ ਦੇ ਰਹੀਆਂ। ਦੇਖੋ ਜੀ, ਬਿਲਕੁਲ ਗੱਲ ਠੀਕ ਹੈ। ਇੱਧਰ ਕੈਮਰਾਮੈਨ ਨੂੰ ਕਹਾਂਗਾ ਇੱਧਰ ਹੈਗਾ, ਦੇਖੋ ਤੇ ਇਹਨਾਂ ਨੇ ਤਾਰਾਂ ਨੰਗੀਆਂ, ਸੋ ਨਹੀਂ ਤੇ ਕੋਈ ਵੀ ਹਾਦਸਾ ਵਾਪਰ ਸਕਦਾ ਹੈ। ਇਹ ਝੂਲੇ ਵੀ ਲੱਗੇ ਪਏ ਆ, ਆਹ ਨੰਗੀਆਂ ਤਾਰਾਂ। ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰ ਹੈਗਾ ਤਾਰਾਂ, ਆਹ ਦੇਖੋ ਨੰਗੀਆਂ, ਦੋ ਟਰਾਂਸਫਾਰਮ ਚੱਲ ਰਹੇ, ਕੋਈ ਵੀ ਘਟਨਾ ਵਾਪਰ ਸਕਦੀ ਹੈ। ਸੋ ਪ੍ਰਸ਼ਾਸਨ ਨੂੰ ਲੋੜ ਹੈ, ਭਾਵੇਂ ਕਾਰਪੋਰੇਸ਼ਨ ਹੈ ਭਾਵੇਂ ਉਹ ਬਿਜਲੀ ਬੋਰਡ ਦੇ ਅਧਿਕਾਰੀ ਹੈ, ਆਪਣੀ ਜਿਹੜੀ ਜ਼ਿੰਮੇਵਾਰੀ ਹੈ ਉਸਨੂੰ ਪੂਰਾ ਕਰਨ। ਇੱਕ ਤੁਸੀਂ ਝੂਲੇ ਦੇਖ ਰਹੇ ਹੋ ਕਿ ਜਿਹੜੇ ਉਰੇ ਬੱਚੇ ਸਵੇਰੇ ਸ਼ਾਮ ਖੇਲਣ ਆਉਂਦੇ ਨੇ, ਬੇਸ਼ੱਕ ਹੁਣ ਛੁੱਟੀ ਹੈਗੀ ਹੈ ਸਕੂਲਾਂ ਦੇ ਵਿੱਚ, ਨਹੀਂ ਤਾਂ ਉਰੇ ਭੀੜ ਬਹੁਤ ਹੁੰਦੀ ਹੈ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾਈਆਂ ਕਿ ਕਿਵੇਂ ਪ੍ਰਸ਼ਾਸਨ ਹਾਦਸਿਆਂ ਦੀ ਉਡੀਕ ਕਰ ਰਿਹਾ। ਬੇਸ਼ੱਕ ਲੋਕ ਸਭਾ ਮੈਂਬਰ ਧਰਮਵੀਰ ਗਾਂਧੀ ਨੇ ਪਿਛਲੇ ਦਿਨ ਹੀ ਕਿਹਾ ਸੀ ਕਿ ਮੈਂ ਡਿਪਟੀ ਕਮਿਸ਼ਨਰ ਪਟਿਆਲਾ ਨੂੰ ਲੈਟਰ ਲਿਖਾਂਗਾ ਕਿ ਜਿਹੜੀਆਂ ਖਸਤਾ ਹਾਲਤ ਦੀਆਂ ਬਿਲਡਿੰਗਾਂ ਉਹਨਾਂ ਦੀ ਜਿਹੜੀ ਉਹਨਾਂ ਨੂੰ ਬੰਦ ਕੀਤਾ ਜਾਵੇ ਜਾਂ ਉਹਨਾਂ ਦੀ ਕੋਈ ਰਿਪੇਅਰ ਕਰਾਈ ਜਾਵੇ। ਸੋ ਦੇਖਦੇ ਹਾਂ ਕਿ ਪ੍ਰਸ਼ਾਸਨ ਹੁਣ ਕਦੋਂ ਤੱਕ ਇਸ ਹਾਦਸੇ, ਇਸ ਬਿਲਡਿੰਗਾਂ ਕਨੀ ਕਦੋਂ ਤੱਕ ਧਿਆਨ ਦਿੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।
ਹੈਲੋ, ਹਾਂਜੀ, ਇਸ ਪਾਰਕ ਦੇ ਵਿੱਚ ਚੂਹੇ ਬਹੁਤ ਹਨ। ਇਹਦੇ ਵਿੱਚ ਬਹੁਤ ਟੋਏ ਖੱਡੇ ਪਏ ਹੋਏ ਹਨ। ਇਸ ਦੀ ਜ਼ਮੀਨ ਦਾ ਕੋਈ ਨਹੀਂ ਪਤਾ ਕਿੱਧਰੋਂ ਪੋਲੀ ਹੈ, ਕਿੱਧਰੋਂ ਖਾਲੀ ਹੈ, ਕਿੱਧਰੋਂ ਨਹੀਂ।
ਮਤਲਬ ਜਿਵੇਂ ਤੁਸੀਂ ਕੰਮ ਕਰਦੇ ਹੋ, ਸਕੂਲ ਹੈ ਉਰੇ?
ਹਾਂਜੀ, ਸਕੂਲ ਵੀ ਹੈ ਬੱਚਿਆਂ ਦਾ ਔਰ ਸਬਜ਼ੀ ਮੰਡੀ ਵੀ ਹੈ। ਇਹ ਟੈਂਕੀ ਪ੍ਰਸ਼ਾਸਨ ਵੱਲੋਂ ਗਿਰਾ ਦਿੱਤੀ ਜਾਵੇ।
ਕਦੀ ਉੱਪਰ ਸੀਮਿੰਟ ਸਮੂਟ ਵੀ ਗਿਰਦਾ ਹੋਏਗਾ, ਪੱਥਰ ਪੁੱਥਰ?
ਹਾਂਜੀ, ਪਹਿਲਾਂ ਇਹਦੇ ਉੱਪਰੋਂ ਗਿਰ ਚੁੱਕਿਆ ਸੀ। ਪਹਿਲਾਂ ਇਹਦੇ ਚੋਰ ਉਹ ਸੀਗੀ, ਔਰ ਝਾਲਰ ਜੀ ਸੀ, ਪੂਰੀ ਦੀ ਪੂਰੀ ਝਾਲਰ ਥੱਲੇ ਗਿਰ ਗਈ ਸੀ। ਉਸ ਵੇਲੇ ਵੀ ਘੱਟੋ ਘੱਟ 10-12 ਬੰਦੇ ਬੈਠੇ ਸੀ, ਉਹ ਉੱਠ ਕੇ ਗਏ ਆ ਤੇ ਇੱਕ ਮਿੰਟ ਮਾ ਗਿਰ ਗਈ।
ਹਾਂ, ਦੇਖਿਆ ਤੁਸੀਂ, ਫਿਰ ਕੀ ਕਹੋਗੇ?
ਹਾਂਜੀ, ਪੱਤਰਕਾਰ ਜੀ ਦੀ ਹੋਈ ਹੈ ਜੀ ਤੇ ਆ ਟੈਂਕੀ ਜੀ।
ਟੈਂਕੀ ਸਾਰੀ ਖਸਤਾ ਹਾਲਤ 'ਚ ਹੈ?
ਖਸਤਾ ਚ ਆ ਜੀ।
ਇਹ ਟੈਂਕੀ ਦੀ ਖਸਤਾ ਹਾਲਤ ਹੈ, ਤੁਸੀਂ ਕੀ ਕਹੋਗੇ, ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਇਹਦੇ ਤੇ?
ਨਹੀਂ, ਅਸੀਂ ਜਿਹੜੀ ਟੈਂਕੀ ਦੀ ਖਸਤਾ ਹਾਲਤ ਹੈ, ਇਸ ਨੂੰ ਅਸੀਂ ਪ੍ਰਸ਼ਾਸਨ ਨੂੰ ਕਵਾਂਗੇ ਇਸ ਤੇ ਬਹੁਤ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਹਦਾ ਕੋਈ ਭਰੋਸਾ ਨਹੀਂ, ਕਦੀ ਵੀ ਗਿਰ ਸਕਦੀ ਹੈ।